ਹੈ ਪ੍ਰਾਪਰਟੀ ਟੈਕਸ ਦੇ ਮੁੱਦੇ।
ਦੇਖੋ, ਅੱਜ ਰਿਗਾਰਡਿੰਗ ਪ੍ਰਾਪਰਟੀ ਟੈਕਸ ਜਿਹੜਾ ਹੌਟ ਇਸ਼ੂ ਹੈ ਇਸ ਵਕਤ, ਜਾਂ ਹੋਰ ਵੀ ਕੋਈ ਇਸ਼ੂ ਹੈ, ਤਾਂ ਉਹਦੇ ਬਾਰੇ ਅਸੀਂ ਅੱਜ ਗਵਰਨਰ ਸਾਹਿਬ ਨੂੰ ਪੂਰੇ ਸਾਡੇ ਕੌਂਸਲਰਸ, ਮੇਅਰ ਮੈਡਮ ਔਰ ਐਕਸ ਮੇਅਰ ਸਾਰੇ ਅੱਜ ਮਿਲ ਕੇ ਆਏ ਹਾਂ ਔਰ ਜੋ ਸਾਨੂੰ ਲੱਗਦਾ ਹੈ ਇਹਦੇ ਰਿਜ਼ਲਟ ਪੋਜ਼ਿਟਿਵ ਨਿਕਲਣਗੇ ਬਹੁਤ ਜਲਦੀ। ਤੋ ਜੋ ਵੀ ਇਸ਼ੂ ਅਸੀਂ ਚੱਕਿਆ ਹੈ, ਉਹਦਾ ਰਿਜ਼ਲਟ ਤੁਹਾਨੂੰ ਬੜੀ ਜਲਦੀ ਦੇਖਣ ਨੂੰ ਮਿਲੇਗਾ ਔਰ ਸਾਨੂੰ ਇੱਕ ਰਿਲੀਫ ਮਿਲੇਗੀ ਜ਼ਰੂਰ।
ਸਰ, ਕਿਸ ਕਿਸ ਤਰ੍ਹਾਂ ਦੇ ਮੁੱਦੇ ਪ੍ਰਾਪਰਟੀ ਟੈਕਸ ਨੂੰ ਲੈ ਕੇ ਹੋਰ ਵੀ ਕਿਸ ਤਰ੍ਹਾਂ ਦੇ?
ਪ੍ਰਾਪਰਟੀ ਦੇਖੋ, ਅੱਜ ਇੱਕ ਮੁੱਦਾ ਸੀ, ਸਿੰਗਲ ਮੁੱਦਾ ਸੀ ਸਾਡਾ ਪ੍ਰਾਪਰਟੀ ਟੈਕਸ ਨੂੰ ਲੈ ਕੇ। ਬਾਕੀ ਜਿੰਨੇ ਵੀ ਮੁੱਦੇ ਆ, ਉਹਦੇ ਤੇ ਫਿਰ ਵੀ ਡਿਸਕਸ ਕੀਤਾ ਜਾ ਸਕਦਾ ਹੈ। ਪ੍ਰਾਪਰਟੀ ਟੈਕਸ ਨੂੰ ਲੈ ਕੇ ਸਾਡਾ ਮੁੱਦਾ ਸੀ, ਉਹਦੇ ਉੱਤੇ ਬਹੁਤ ਜਲਦੀ ਰਿਲੀਫ ਮਿਲੇਗਾ ਔਰ ਉਹ ਤੁਹਾਨੂੰ ਦੱਸਤਾ ਜਾਏਗਾ, ਤੁਹਾਨੂੰ ਇਨਫੋਰਮ ਕੀਤਾ ਜਾਏਗਾ।
ਸਰ, ਰਿਲੀਫ ਦੋ ਤਰੀਕੇ ਦਾ ਹੁੰਦਾ, ਜਾਂ ਤਾਂ ਜਿਹੜੇ ਪ੍ਰਾਪਰਟੀ ਟੈਕਸ ਵਧਾਇਆ ਉਹ ਘੱਟ ਹੋਏਗਾ ਜਾਂ ਫਿਰ ਜਿਸ ਤਰੀਕਾ ਪਹਿਲਾਂ ਸੀਗਾ ਉਹੀ ਹੋਏਗਾ। ਰਿਲੀਫ ਕਿਸ ਤਰੀਕੇ ਦਾ, ਥੋੜਾ ਡਿਫਾਈਨ ਕਰ ਦਿਓ ਇੱਕ ਵਾਰ।
ਦੇਖੋ, ਇਹ ਚੀਜ਼ ਦਾ ਤੇ ਅਸੀਂ ਡਿਸਾਈਡ ਨਹੀਂ ਕਰ ਸਕਦੇ।
ਹਾਂ, ਆਪਾਂ ਕੀ ਮੰਗ ਕੀਤੀ ਹੈ ਜੀ, ਉਹ ਦੱਸ।
ਆਪਾਂ ਤੇ ਮੰਗ ਕੀਤੀ ਹੈ ਵੀ ਇਹਨੂੰ ਰੋਲ ਬੈਕ ਹੋਣਾ ਚਾਹੀਦਾ। ਸਾਡੀ ਡਿਮਾਂਡ ਹੈ ਵੀ ਇਹਨੂੰ ਰੋਲ ਬੈਕ ਹੋਣਾ ਚਾਹੀਦਾ ਹੈ ਤੇ ਉਹਨਾਂ ਨੇ ਸਾਨੂੰ ਪੋਜ਼ਿਟਿਵ ਰਿਸਪੌਂਸ ਦਿੱਤਾ ਹੈ ਤੇ ਤੁਹਾਨੂੰ ਇੱਕ ਦੋ ਦਿਨ ਦੇ ਵਿੱਚ ਇਹਦੇ 'ਚ ਜੋ ਵੀ ਰਿਜ਼ਲਟ ਨਿਕਲੇਗਾ, ਤੁਹਾਡੇ ਸਾਹਮਣੇ ਆਏਗਾ।
ਸਰ, ਕਾਂਗਰਸ ਵੀ ਪ੍ਰੋਟੈਸਟ ਕਰ ਰਹੀ ਹੈ, ਉਹ ਐਲੀਗੇਸ਼ਨ ਲਾ ਰਹੀ ਹੈ ਕਿ BJP ਜਿਹੜੀ ਹੈ ਉਹ ਪੋਲੀਟੀਕਲੀ ਵੈਂਡੇਟਾ ਦੇ ਚਲਦੇ ਹੁਣ ਇਸ ਤਰ੍ਹਾਂ ਦੀ ਲੋਕਾਂ ਨੂੰ।
ਦੇਖੋ, ਕਾਂਗਰਸ ਦਾ ਕੰਮ ਹੈ, ਚਾਹੇ ਪਾਰਲੀਮੈਂਟ 'ਚ ਕੋਈ ਕਾਨੂੰਨ ਬਣ ਜਾਏ, ਕਿਤੇ ਬਣ ਜਾਏ, ਉਹਨਾਂ ਦਾ ਕੰਮ ਪ੍ਰੋਟੈਸਟ ਕਰਨਾ, ਹੋਰ ਤੇ ਉਹਨਾਂ ਕੋਲ ਹੈ ਨਹੀਂ ਕੁਝ। ਪਾਵਰ 'ਚ ਉਹਨਾਂ ਨੇ ਕਦੋਂ ਆਉਣਾ ਪਤਾ ਨਹੀਂ, ਪ੍ਰੋਟੈਸਟ ਕਰਨਾ ਰਹਿ ਗਿਆ, ਉਹ ਕਰਨ, ਅਸੀਂ ਤੇ welcome ਕਰਦੇ ਹਾਂ।
ਨਹੀਂ, ਉਹ ਕਹਿ ਰਹੇ ਨੇ ਕਿ ਪਹਿਲਾਂ ਡਬਲ ਇੰਜਨ ਦੀ ਸਰਕਾਰ ਕਿਹਾ ਜਾਂਦੀ ਹੈ, ਹੁਣ ਟ੍ਰਿਪਲ ਇੰਜਨ ਦੀ ਹੋ ਗਈ, ਇੰਜਨ ਕਹਿੰਦੇ ਸੀਜ਼ ਹੋ ਗਿਆ।
ਸਰ, ਡਬਲ ਇੰਜਨ ਦੀ ਸਰਕਾਰ ਹੈ। ਸਰ ਦੇਖੋ, ਅਗਰ ਡਬਲ ਇੰਜਨ ਦੀ ਸਰਕਾਰ ਹੈ ਤਾਂ ਹੀ ਹਿੰਦੁਸਤਾਨ ਦਾ ਨਾਮ ਦੁਨੀਆ 'ਚ ਕਿੱਥੇ ਪਹੁੰਚ ਗਿਆ। ਅੱਜ ਹਰ ਚੀਜ਼ 'ਚ, ਹਰ ਫੀਲਡ ਦੇ ਵਿੱਚ ਦੱਸੋ ਹਿੰਦੁਸਤਾਨ ਕਿੱਥੇ ਖੜਾ ਹੈ? ਡਬਲ ਇੰਜਨ ਦੀ ਸਰਕਾਰ ਹੈ ਤਾਂ ਹੀ ਖੜਾ ਨਾ। ਅਗਰ ਦੁਨੀਆ ਉਹਨੂੰ ਰਿਕੋਗਨਾਈਜ਼ ਕਰ ਰਹੀ ਹੈ ਤੇ ਇਹਨਾਂ ਦੇ ਕਹਿਣ ਨਾਲ ਤੇ ਕੁਝ ਨਹੀਂ ਹੁੰਦਾ। ਇਹਦੇ ਖੁਦ ਜੋ ਇਹਨਾਂ ਦੇ ਕਾਰਨਾਮੇ ਆ, ਉਹ ਸਾਹਮਣੇ ਆ ਰਹੇ।
ਮਲਹੋਤਰਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਕਿਉਂਕਿ ਲੋਕਾਂ ਦਾ ਮੁੱਦਾ ਹੈ ਚੰਡੀਗੜ੍ਹ ਦਾ ਪ੍ਰਾਪਰਟੀ ਟੈਕਸ ਇੰਨਾ ਵਾਧਾ ਹੋ ਗਿਆ ਤੇ ਸਾਰਿਆਂ ਨੂੰ ਮਿਲ ਕੇ ਇੱਕ ਸਾਥ ਹੀ ਸਾਨੂੰ ਸਾਰਿਆਂ ਨੂੰ ਮਿਲ ਕੇ ਇਹ ਮੁੱਦਾ ਜਿਹੜਾ ਹੈ ਉਹ ਚੁੱਕਣਾ ਚਾਹੀਦਾ?
ਦੇਖੋ, ਅਸੀਂ ਤੇ ਕਈ ਵਾਰੀ ਕੋਸ਼ਿਸ਼ ਕੀਤੀ ਵੀ ਇਸ ਮੁੱਦੇ ਨੂੰ ਬੈਠ ਕੇ ਸੋਲਵ ਕੀਤਾ ਜਾਏ, ਪਰ ਅਗਰ ਤੁਸੀਂ ਹਰ ਚੀਜ਼ ਨੂੰ ਪੋਲੀਟੀਕਲ ਵੈਂਡੇਟਾ ਬਣਾ ਲੋਗੇ ਤਾਂ ਉਹਦਾ ਕੁਝ ਕਾਮਯਾਬੀ ਮਿਲ ਨਹੀਂ ਸਕਦੀ। ਤੁਸੀਂ ਦੇਖੋ ਇਹਨਾਂ ਨੇ ਕੀ ਕੀਤਾ, ਚਾਹੇ ਧਾਰਾ 370 ਹੋਵੇ, ਰਾਮ ਮੰਦਿਰ ਹੋਵੇ, ਵਕਫ ਬੋਰਡ ਹੋਵੇ, ਹਰ ਚੀਜ਼ 'ਚ ਇਹਨਾਂ ਨੇ ਸੁਪਰੀਮ ਕੋਰਟ ਜਾਣਾ ਹੈ, ਹਰ ਚੀਜ਼ 'ਚ ਇਹਨਾਂ ਨੇ ਪੋਲੀਟੀਕਲ ਮਾਈਲੇਜ ਲੈਣ ਦੀ ਕੋਸ਼ਿਸ਼ ਕਰਨੀ ਹੈ। ਔਰ ਸੁਪਰੀਮ ਕੋਰਟ ਨੇ ਕੀ ਜਵਾਬ ਦਿੱਤਾ ਇਹਨਾਂ ਨੂੰ? ਸਾਰੇ ਕੇਸਾਂ 'ਚ ਦੱਸੋ ਸੁਪਰੀਮ ਕੋਰਟ ਦਾ ਕੀ ਆਨਸਰ ਹੋਇਆ? ਉਹ ਤੁਹਾਡੇ ਸਾਹਮਣੇ ਹੈ, ਤੁਸੀਂ ਪੱਤਰਕਾਰ ਹੋ, ਮੇਰੇ ਤੋਂ ਜ਼ਿਆਦਾ ਨੌਲੇਜ ਤੁਹਾਨੂੰ ਹੈ। ਇਹ ਤੇ ਇਹਨਾਂ ਦੀ ਹੈਬਿਟ ਹੈ, ਇਹਨਾਂ ਦੀ ਹੈਬਿਟ ਹੈ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਇਸ ਵਕਤ ਹਿੰਦੁਸਤਾਨ ਜਾਗ ਚੁੱਕਾ ਹੈ, ਉਹਨਾਂ ਨੂੰ ਇਹਨਾਂ ਦੇ ਕਾਰਨਾਮੇ ਪਤਾ ਲੱਗ ਚੁੱਕੇ ਹੈ। ਅੱਜ ਦੇਖੋ ਵਕਫ ਬੋਰਡ ਦੇ ਉੱਤੇ ਕਿੰਨਾ ਘਮਾਸਾਨ ਹੋ ਰਿਹਾ। ਗਰੀਬ ਮੁਸਲਮਾਨ ਉਹਨੂੰ ਪੁੱਛੋ ਕਿੰਨਾ ਖੁਸ਼ ਹੈ, ਵੀ ਘੱਟ ਤੋਂ ਘੱਟ ਉਹਨੂੰ ਜਿਹੜੀ ਪ੍ਰਾਪਰਟੀ ਉਹਨਾਂ ਦੇ ਕੋਲ ਹੈ ਉਹਦਾ ਹਿਸਾਬ ਕਿਤਾਬ ਤੇ ਮਿਲੇਗਾ। 8 ਲੱਖ ਏਕੜ ਜ਼ਮੀਨ ਚੋਂ 112 ਕਰੋੜ ਰੁਪਈਆ ਰੈਵਨਿਊ ਆ ਰਿਹਾ, ਕਦੀ ਸੋਚ ਸਕਦੇ ਹੋ? ਆਨੀ ਆਨੀ ਵੱਡੀ ਪ੍ਰਾਪਰਟੀਆਂ 1 ਰੁਪਏ ਕਿਰਾਏ ਤੇ ਦੇ ਦਿੱਤੀਆਂ। ਕੌਣ ਰਿਸਪੌਂਸੀਬਲ ਹੈ? ਗਵਰਨਮੈਂਟ ਰਿਸਪੌਂਸੀਬਲ ਹੈ ਕਿ ਇਹਨਾਂ ਦੇ ਜਿਹੜੇ ਬੰਦੇ ਹੈ ਜਿਨ੍ਹਾਂ ਨੇ ਪ੍ਰਾਪਰਟੀਆਂ ਤੇ ਕਬਜ਼ਾ ਕੀਤਾ ਹੋਇਆ ਉਹ ਰਿਸਪੌਂਸੀਬਲ ਹੈ?
ਸਰ, ਇਹਦਾ ਕੁਐਸਚਨ ਇਹ ਸੀਗਾ ਜੀ, ਜਿਹੜਾ ਪ੍ਰਾਪਰਟੀ ਟੈਕਸ ਦਾ ਮੁੱਦਾ ਲੱਗਦਾ ਜੀ ਸਾਰੀ ਪਾਰਟੀ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸੀ।
ਸਰ, ਸਾਰੀ ਪਾਰਟੀਆਂ ਨੂੰ ਤੇ ਅੱਜ ਵੀ ਅਸੀਂ welcome ਕਰਦੇ ਹਾਂ, ਟੇਬਲ ਤੇ ਆਓ ਨਾ ਸਰ। ਸਿਰਫ ਭਾਸ਼ਣ ਦੇਣ ਨਾਲ ਜਾਂ ਕੋਈ ਗੱਲ ਕਰਨ ਨਾਲ ਐਦਾਂ ਮੁੱਦੇ ਸੋਲਵ ਨਹੀਂ ਹੁੰਦੇ। We are open to all body.
ਇੱਕ ਚੀਜ਼ ਹੋਰ ਆ ਰਹੀ ਹੈ ਕਿ ਕਮਿਊਨਿਟੀ ਸੈਂਟਰਸ ਦੇ ਜਿਹੜੇ ਰੇਟ ਨੇ ਉਹ ਵੀ ਵਧਾਉਣ ਜਾ ਰਹੇ ਹੈ ਨਗਰ ਨਿਗਮ, ਉਸ ਤੇ ਵੀ ਤੁਸੀਂ
ਦੇਖੋ ਸਰ, ਜਿਹੜੇ ਚੀਜ਼ ਹਾਲੇ ਹੋਈ ਨਹੀਂ, ਆਪਾਂ ਉਹਨੂੰ ਅੱਜ ਕੁਝ ਉਹਦੇ ਬਾਰੇ ਕਹਿ ਨਹੀਂ ਸਕਦੇ। ਅੱਜ ਸਿਰਫ ਮੁੱਦਾ ਪ੍ਰਾਪਰਟੀ ਟੈਕਸ ਦਾ। ਪ੍ਰਾਪਰਟੀ ਟੈਕਸ ਦੇ ਬਾਰੇ ਅਸੀਂ ਤੁਹਾਨੂੰ ਪੂਰਾ ਐਕਸਪਲੇਨ ਕਰਤਾ।
ਸਰ, BJP ਦਾ ਕੋਈ ਹੋਰ ਅਗਲੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ? ਅੱਜ ਤੁਸੀਂ ਗਵਰਨਰ ਸਾਹਿਬ ਨੂੰ ਮਿਲੇ ਹੋ, ਉਹਨਾਂ ਨੇ ਹਾਲਾਂਕਿ ਆਸ਼ਵਾਸਨ ਵੀ ਦਿੱਤਾ ਹੈ। ਅਗਲੀ ਰਣਨੀਤੀ BJP ਦੀ ਕੋਈ ਤਿਆਰ ਕੀਤੀ ਜਾ ਰਹੀ ਹੈ? ਕਿਉਂਕਿ ਲੋਕਾਂ ਦਾ ਜਿਹੜਾ ਹਾਂ
ਤੁਸੀਂ ਇੱਕ ਦੋ ਦਿਨ ਦਾ ਵੀ ਸਮਾਂ ਲਿੱਤਾ ਨਾ ਕਿ ਇੱਕ ਦੋ ਦਿਨ 'ਚ ਕੋਈ ਰਿਜ਼ਲਟ ਆ ਜਾਏਗਾ, ਜੇ ਨਹੀਂ ਆਂਦਾ ਰਿਜ਼ਲਟ ਤਾਂ ਉਸ ਤੋਂ ਬਾਅਦ ਫਿਰ ਕੀ?
ਦੇਖੋ, ਜਲਦੀ ਰਿਜ਼ਲਟ ਆ ਜਾਏਗਾ ਸਰ, 2 ਤੇ 3 ਦਿਨ ਵੀ ਹੋ ਸਕਦੇ। ਤੁਸੀਂ ਆਪਣੀ ਗੱਲ ਸਾਡੇ ਮੂੰਹ 'ਚ ਨਾ ਨਾ ਪਾਓ।
ਨਹੀਂ, ਅਸੀਂ ਸੁਣਨਾ ਚਾਹੁੰਦੇ ਹਾਂ,
ਨਹੀਂ ਨਹੀਂ
ਨਹੀਂ,
ਅਗਰ ਨਹੀਂ ਆਇਆ ਤੁਸੀਂ ਅਸਤੀਫਾ ਦੇਣ ਦੀ
ਨਹੀਂ ਨਹੀਂ ਨਹੀਂ, ਗੱਲ ਸੁਣੋ,
ਅਸੀਂ ਤਾਂ ਰਣਨੀਤੀ
ਸੁਣਨਾ
ਗੱਲ ਕਹੀ ਸੀਗੀ ਤੁਸੀਂ
ਜਲਦੀ
ਪੁੱਛ ਰਹੇ, ਅਸੀਂ ਤਾਂ ਤੁਹਾਡੀ ਰਣਨੀਤੀ ਪੁੱਛ ਰਹੇ ਹਾਂ ਸਰ।
ਅਸਤੀਫਾ ਦੇਣ ਦੀ ਗੱਲ ਕਹੀ ਸੀਗੀ, ਜੇ ਅਗਰ ਨਹੀਂ
ਅਸੀਂ ਫੋਰ ਦੀ ਪਬਲਿਕ ਲਿਸਨ। ਅੱਜ ਹਿੰਦੁਸਤਾਨ 'ਚ ਪੂਰੇ 11 ਸਾਲ ਦੇ ਵਿੱਚ ਕਿੰਨਾ ਗਰੀਬਾਂ ਦਾ ਭਲਾ ਹੋਇਆ, ਮੈਨੂੰ ਇੱਕ ਦੱਸੋ ਕਿਸ ਸੈਗਮੈਂਟ ਦੇ ਵਿੱਚ ਭਲਾ ਨਹੀਂ ਹੋਇਆ? ਔਰ ਰਣਨੀਤੀ ਸੀ BJP ਦੀ ਤਾਂ ਹੀ ਭਲਾ ਹੋਇਆ ਕਿ ਉਦਾਂ ਹੀ ਹੋ ਗਿਆ?
ਹਾਂ ਸਰ, ਸਰ ਉਹੀ ਕਹਿ
ਤੁਹਾਡੇ ਕੋਲ ਸਟੈਟਿਸਟਿਕ, ਤੁਸੀਂ ਮੈਨੂੰ ਸਟੈਟਿਸਟੀਕਲ ਡਾਟੇ ਤੇ ਗੱਲ ਕਰੋ ਨਾ।
ਸਰ, ਤੁਸੀਂ ਚੇਤਾਵਨੀ ਦਿੱਤੀ ਸੀਗੀ ਕਿ ਅਗਰ ਨਹੀਂ ਹੋਇਆ ਤਾਂ ਅਸੀਂ ਅਸਤੀਫਾ ਦੇਵਾਂਗੇ। ਕਿਆ ਅਗਰ 2 ਦਿਨ ਹਫਤਾ ਨਹੀਂ ਹੋਇਆ ਤਾਂ ਕਿਆ ਅਸਤੀਫਾ ਦੇਂਗੇ ਬੀਜੇਪੀ ਦੇ ਕੌਂਸਲਰ?
ਦੇਖੋ, ਮੈਂ ਦੇਖੋ ਮੇਰੀ ਗੱਲ, ਮੈਂ ਹਫਤਾ ਨਹੀਂ ਕਿਹਾ, ਮੇਰੀ ਸਟੇਟਮੈਂਟ ਨੂੰ ਮੋੜੋ ਨਾ। ਮੈਂ ਹਫਤਾ ਨਹੀਂ ਕਿਹਾ ਸੀ, ਅਸੀਂ ਕਿਹਾ ਮੇਰੇ ਕਾਉਂਸਲਰ ਜਿਹੜੇ ਹੈ ਉਹ ਥੋੜੇ ਜਿਹੇ ਇਸ ਚੀਜ਼ ਦੇ ਵਿੱਚ ਜ਼ਿਆਦਾ ਇੰਡਲਜ ਹੈ, ਪਬਲਿਕ ਨੂੰ ਜ਼ਿਆਦਾ ਮਿਲਦੇ ਹੈ, ਤਾਂ ਉਹਨਾਂ ਨੇ ਆਪਣੀ ਮਨਸ਼ਾ ਜ਼ਾਹਿਰ ਕੀਤੀ।
ਅਸੀਂ ਸਰ
ਉਹ ਅੱਜ ਵੀ ਮੈਂ ਕਹਿ ਰਿਹਾ ਜੋ ਮੈਂ ਉਸ ਦਿਨ ਕਿਹਾ ਸੀ। ਅਗਲੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਥਾਣੇ ਜਾ ਕੇ ਤੁਹਾਨੂੰ ਨਿਆਂ ਨਹੀਂ ਮਿਲੇਗਾ, ਤੁਸੀਂ ਕਹੋਗੇ ਨਾ ਮੈਂ ਇਹਨੂੰ ਸਸਪੈਂਡ ਕਰਾਵਾਂਗਾ?
ਨਹੀਂ ਸਰ, ਫਿਰ ਬੀਜੇਪੀ ਨਹੀਂ, ਮੇਅਰ ਸਾਹਿਬ ਏਜੰਡਾ ਕਿਉਂ ਲੈ ਕੇ ਆਏ? ਅਗਰ BJP ਦਾ ਰੋਲ ਬੈਕ ਕਰਨਾ ਸੀਗਾ ਕਿ ਹਾਊਸ ਦੇ ਵਿੱਚ ਏਜੰਡਾ ਕਿਉਂ ਆਇਆ ਇਹ ਪ੍ਰਾਪਰਟੀ ਟੈਕਸ ਦਾ?
ਦੇਖੋ, ਏਜੰਡਾ ਜਿਹੜਾ ਸੀਗਾ ਉੱਥੇ ਜ਼ੀਰੋ ਟੈਕਸ ਕਰਕੇ ਵਾਪਸ ਭੇਜਿਆ ਗਿਆ। ਦੱਸ ਦਿਓ ਮੈਨੂੰ ਕੀ ਏਜੰਡਾ ਆਇਆ?
ਨਹੀਂ, ਆਣਾ ਨਹੀਂ ਚਾਹੀਦਾ ਸੀਗਾ ਇਹ ਰੋਲ ਬੈਕ ਦਾ ਸੀਗਾ ਏਜੰਡਾ, ਆਣਾ ਨਹੀਂ ਚਾਹੀਦਾ ਸੀਗਾ ਜੀ।
ਸਰ, ਮੈਂ ਕਹਿ ਰਿਹਾ ਜ਼ੀਰੋ ਟੈਕਸ ਕਰਕੇ ਅਗਰ ਆ ਗਿਆ ਤੇ ਜ਼ੀਰੋ ਟੈਕਸ ਕਰਕੇ ਭੇਜਿਆ ਨਾ ਵਾਪਿਸ,
ਰਿਜੈਕਟ ਕਰੇ ਭੇਜੋ।
ਰਿਜੈਕਟ ਕੀਤਾ ਨਾ ਉਹਨੂੰ।
ਇੱਕ ਮਿੰਟ ਮਲਹੋਤਰਾ ਜੀ, ਜੇ ਕਾਉਂਸਲਰਸ ਦੀ ਗੱਲ ਕਰੀਏ, ਸਾਰੇ ਖੜੇ ਹੀ ਨੇ ਜ਼ਿਆਦਾਤਰ, ਬੈਕਫਾਇਰ ਨਹੀਂ ਕਰ ਰਿਹਾ ਕਿ ਲੋਕਾਂ ਦਾ ਕੀ ਰਿਸਪੌਂਸ ਆ ਰਿਹਾ?
ਚਲੋ
ਕਿਉਂਕਿ ਲੋਕਾਂ ਨਾਲ ਸਿੱਧਾ ਡੀਲਿੰਗ ਹੈ ਕਾਉਂਸਲਰਸ ਦੀ, ਉਹਨਾਂ ਦਾ ਕੀ ਕਹਿਣਾ ਲੋਕਾਂ ਦਾ, ਕਿਉਂਕਿ ਇੱਕ ਨੈਗੇਟਿਵ ਰਿਸਪੌਂਸ ਵੀ ਆ ਜਾਂਦਾ ਹੈ।
ਸਰ, ਲੋਕਾਂ ਦਾ ਕੁਝ ਕਹਿਣਾ ਤਾਂ ਹੀ ਤੇ ਅਸੀਂ ਇੱਥੇ ਆਏ ਹਾਂ ਸਰ।
ਹਾਂ।
ਅਗਰ ਲੋਕਾਂ ਦਾ ਕਹਿਣਾ ਸੀ ਤਾਂ ਹੀ ਇੱਥੇ ਆਏ ਹਾਂ ਨਾ। ਦੇਖੋ, ਅਸੀਂ ਆਪਣੀ ਪੂਰੀ ਐਕਸਪਲੇਨੇਸ਼ਨ ਤੁਹਾਨੂੰ ਦੇ ਦਿੱਤੀ ਹੈ। Thank you very much, okay, bye.